ਆਪਾਂ ਆਪਣੇ ਤਰਫ ਤੋਂ ਤਾਂ ਸਮਝਾਉਂਦੇ ਆ ਵੀ ਕਿਤੇ ਬੱਚਾ ਸਾਡਾ ਗਲਤ ਰਸਤੇ ਤੇ ਨਾ ਚਲਿਆ ਜਾਵੇ, ਹਨਾ। ਪਰ ਕਈ ਵਾਰੀ ਕੀ ਗੱਲ ਹੁੰਦੀ ਕਿ ਬੱਚੇ ਨੂੰ ਅਸੀਂ ਬੇਸਮਝੀ ਦੇ ਨਾਲ ਜਾਂ ਕਈ ਵਾਰੀ ਗੁੱਸੇ ਨਾਲ ਜਾਂ ਕਈ ਵਾਰੀ ਜਲਦਬਾਜ਼ੀ 'ਚ ਇਹੋ ਜਿਹੇ ਸ਼ਬਦਾਂ ਨੂੰ ਅਸੀਂ ਯੂਜ਼ ਕਰ ਲੈਂਦੇ ਹਾਂ ਕਿ ਉਹ ਜਿਹੜੇ ਸ਼ਬਦ ਆ ਨਾ, ਉਹ ਬੱਚੇ ਦੇ ਸਾਰੀ ਜ਼ਿੰਦਗੀ ਦਿਮਾਗ ਦੇ ਵਿੱਚ ਬੈਠ ਜਾਂਦੇ ਆ, ਉਹਨਾਂ ਦੇ ਮਾਇੰਡ ਦੇ ਵਿੱਚ ਬੈਠ ਜਾਂਦੇ ਤੇ ਉਹਨੂੰ ਠੇਸ ਪਹੁੰਚਾਉਂਦੇ ਰਹਿੰਦੇ ਆ। ਮੈਂ ਚਾਰ ਪੰਜ ਨੁਕਤੇ ਆ ਇਹਦੇ ਉੱਪਰ, ਆਪਣਾ ਜੋ ਸਬਜੈਕਟ ਅੱਜ ਮੈਂ ਤਿਆਰ ਕੀਤਾ, ਉਹਦੇ ਚਾਰ ਪੰਜ ਨੁਕਤੇ ਮੈਂ ਤੁਹਾਡੇ ਨਾਲ ਸਾਂਝੇ ਕਰਾਂਗਾ। ਤੇ ਸਭ ਤੋਂ ਪਹਿਲਾਂ ਵੀ ਮੈਂ ਉਮੀਦ ਕਰਦਾ ਕਿ ਤੁਸੀਂ ਮੈਨੂੰ ਸਾਰੇ ਹੀ ਮੇਰੀਆਂ ਵੀਡੀਓ ਨੂੰ ਬਹੁਤ ਪਸੰਦ ਕਰਦੇ ਹੋ ਤੇ ਮੇਰੀ ਇੱਕ ਰਿਕੁਐਸਟ ਆ ਕਿ ਮੇਰੇ ਚੈਨਲ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਬਸਕਰਾਈਬ, ਲਾਈਕ, ਕਮੈਂਟ ਜ਼ਰੂਰ ਕਰੋ। ਮੈਨੂੰ ਤੁਹਾਡੇ ਤੇ ਉਮੀਦ ਆ ਤਾਂ ਕਿ ਮੈਂ ਹੋਰ ਵੀ ਨਵੀਆਂ ਨਵੀਆਂ ਵੀਡੀਓ ਇਸ ਤਰ੍ਹਾਂ ਬਣਾਉਂਦਾ ਰਹਾਂ। ਤੇ ਅੱਜ ਆਪਾਂ ਆਪਣੇ ਸਬਜੈਕਟ ਤੇ ਆਉਂਦੇ ਆ। ਸਭ ਤੋਂ ਪਹਿਲਾਂ ਤਾਂ ਕੀ ਗੱਲ ਹੁੰਦੀ ਕਿ ਕਈ ਵਾਰੀ ਸਾਡੇ ਬੱਚੇ ਮਤਲਬ ਜਾਂ ਸਰੀਰਕ ਪੱਖ ਤੋਂ ਕਮਜ਼ੋਰ ਹੈ, ਹਨਾ, ਤੇ ਆਪਾਂ ਉਹਨਾਂ ਨੂੰ ਕਹਿ ਦਿੰਦੇ, ਲੈ ਤੂੰ ਤਾਂ ਯਾਰ ਜਮਾਂ ਹੀ ਐਂ ਲੱਗਦਾ ਵੀ ਤੇਰਾ ਸਰੀਰ ਜਮਾਂ ਹੀ ਸੁੱਕਿਆ ਛੱਡਿਆ ਪਿਆ, ਤੇਰੇ ਤਾਂ ਕੱਪੜੇ ਵੀ ਫਿੱਟ ਫਾਰ ਨਹੀਂ ਆ ਰਹੇ, ਤੂੰ ਦੱਸ ਕੀ ਕਰੇਂਗਾ, ਤੇਰੇ ਤੋਂ ਤਾਂ ਕਾਂ ਨਹੀਂ ਰੱਜਦਾ। ਮਤਲਬ ਉਹਨੂੰ ਇਹੋ ਜਿਹੀਆਂ ਗੱਲਾਂ ਕਹਿੰਦੇ ਵੀ ਬਹੁਤ ਥੱਲੇ ਦਿਖਾਉਂਦੇ ਆ, ਨੀਚੇ ਨੀਚੇ ਦਿਖਾਉਂਦੇ ਰਹਿੰਦੇ ਆ, ਉਹਨੂੰ ਬਹੁਤ ਡਾਊਨ ਕਰ ਦਿੰਦੇ ਆ। ਤੇ ਜਾਂ ਕਈ ਵਾਰੀ ਕੋਈ ਬੱਚਾ ਮੋਟਾ ਤੇ ਉਹਨੂੰ ਆਪਾਂ ਕਹਿੰਦੇ ਲੈ ਦੱਸ ਕੀ ਗਦੈਲਾ ਬਣਿਆ ਵਾ ਯਾਰ, ਤੂੰ ਤਾਂ ਖਾਨ ਸੂਰਾ ਹੀ ਆ, ਕੀ ਢਿੱਡ ਵਧਾ ਰੱਖਿਆ, ਤੂੰ ਕੋਈ ਕੰਮ ਹੀ ਨਹੀਂ ਕਰ ਸਕਦਾ। ਜਾਣੀ ਇਹੋ ਜਿਹੀਆਂ ਗੱਲਾਂ ਮਤਲਬ ਉਹਨੂੰ ਇਸ ਤਰੀਕੇ ਨਾਲ ਨਹੀਂ ਕਹਿਣੀਆਂ ਕਿ ਉਹਦੇ ਮਨ ਦੇ ਉੱਤੇ ਉਹ ਚੀਜ਼ਾਂ ਕਿਤੇ ਬਹੁਤਾ ਜਾ ਕੇ ਪ੍ਰਭਾਵ ਪਾਉਣ ਜਾਂ ਉਹਨੂੰ ਠੇਸ ਪਹੁੰਚਾਉਣ, ਠੀਕ ਆ। ਜੇ ਠੀਕ ਆ ਵੀ ਬੱਚਾ ਸਰੀਰਕ ਪੱਖੋਂ ਤੋਂ ਹਾਰ ਲਿਆ, ਵੀ ਮੋਟਾ, ਮੰਨ ਲਓ ਸਰੀਰਕ ਤੌਰ ਤੇ ਫਿੱਟ ਨਹੀਂ ਆ, ਤਾਂ ਤੁਸੀਂ ਉਹਨੂੰ ਬੜੇ ਪਿਆਰ ਨਾਲ ਕਹਿ ਸਕਦੇ ਨਾ, ਪੁੱਤ ਉੱਠ, ਚੱਲ ਆਪਾਂ ਕੋਈ ਗੇਮ ਖੇਡਦੇ ਹਾਂ, ਕੋਈ ਉਹਨੂੰ ਫੁੱਟਬਾਲ ਲਿਆ ਦਿਓ, ਕੋਈ ਗੇਮ ਲਿਆ ਦਿਓ, ਉਹਨੂੰ ਗੇਮ ਖਿਲਾਓ, ਉਹਦਾ ਥੋੜ੍ਹਾ ਜਿਹਾ ਸਰੀਰ ਸੰਟ ਜਾਊਗਾ ਨਾ। ਪਰ ਜੇ ਉਹਨੂੰ ਆਪਾਂ ਹਰ ਟਾਈਮ ਰੈਗੂਲਰ ਹੀ ਇਹ ਗੱਲ ਕਹਿੰਦੇ ਰਵਾਂਗੇ ਵੀ ਤੂੰ ਤਾਂ ਮੋਟਾ ਹੈ, ਤੂੰ ਤਾਂ ਖਾਨਸੂਰ ਹੈ, ਤੇਥੋਂ ਤਾਂ ਇਹ ਕੰਮ ਨਹੀਂ ਹੁੰਦਾ, ਇਹ ਚੀਜ਼ਾਂ ਬੱਚੇ ਦੀਆਂ ਮਾਨਸਿਕ ਤੌਰ ਤੇ ਉਹਨੂੰ ਡਾਊਨ ਕਰ ਦਿੰਦੀਆਂ। ਆਪਾਂ ਨੂੰ ਇਸ ਤਰ੍ਹਾਂ ਦੇ ਸ਼ਬਦ ਨਹੀਂ ਵਰਤਣੇ ਚਾਹੀਦੇ। ਦੂਸਰੀ ਗੱਲ ਕੀ ਆ, ਕਈ ਵਾਰੀ ਆਪਾਂ ਬੱਚੇ ਨੂੰ ਪਤਾ ਕੀ ਕਰਦੇ ਹਾਂ, ਉਹਨੂੰ ਇੰਨਾ ਜ਼ਿਆਦਾ ਉਹਨੂੰ ਆਪਾਂ ਉਹਦੀ ਟੁਕਾਈ ਕਰਦੇ ਹਾਂ, ਉਹਨੂੰ ਟੋਕਦੇ ਰਹਿੰਦੇ ਹਾਂ ਜਗ੍ਹਾ ਜਗ੍ਹਾ ਤੇ, ਤੈਨੂੰ ਤੁਰਨਾ ਸਹੀ ਨਹੀਂ ਆਉਂਦਾ, ਤੈਨੂੰ ਚੱਲਣਾ ਸਹੀ ਨਹੀਂ ਆ ਰਿਹਾ, ਤੈਨੂੰ ਬੈਠਣਾ ਸਹੀ ਨਹੀਂ ਆ ਰਿਹਾ, ਤੈਨੂੰ ਕਿਸੇ ਨਾਲ ਗੱਲ ਕਰਨ ਦਾ ਨਹੀਂ ਪਤਾ ਲੱਗਦਾ, ਤੂੰ ਐਵੇਂ ਦੰਦ ਕੱਢੀ ਜਾਂਦਾ, ਤੈਨੂੰ ਖਾਣਾ ਖਾਣਾ ਨਹੀਂ ਆ ਰਿਹਾ, ਤੂੰ ਖਾਣਾ ਖਾਂਦਾ ਤੇਰੇ ਮੂੰਹ 'ਚੋਂ ਆਵਾਜ਼ ਆ ਰਹੀ ਹੈ। ਇਹ ਗੱਲਾਂ ਜਾਣੀ ਬੱਚੇ ਨੂੰ ਬਹੁਤ ਉਹਦੇ ਤਲ ਤੋਂ, ਜਿਹੜੇ ਬੁੱਧੀਜੀਵੀ ਤਲ ਆ ਉਹਦਾ ਬੁੱਧ, ਉਹਦੀ ਸਟੇਜ ਹੈ ਜਿਹੜੀ ਬੁੱਧੀ ਦੀ, ਉਹਦੇ ਤੋਂ ਉਹਨੂੰ ਥੱਲੇ ਲੈ ਜਾਂਦੇ ਆ, ਕਿਉਂਕਿ ਉਹਦੇ ਮਨ ਦੇ ਵਿੱਚ ਫਿਰ ਬੱਚੇ ਦੇ ਇਹ ਗੱਲ ਬੈਠ ਜਾਂਦੀ ਵੀ ਕੱਲ੍ਹ ਨੂੰ ਕੋਈ ਰਿਸ਼ਤੇਦਾਰ ਆਇਆ ਹੋਇਆ ਜਾਂ ਕੋਈ ਮੇਰਾ ਦੋਸਤ ਆਇਆ ਹੋਇਆ ਤਾਂ ਮੇਰੇ ਮਾਪਿਆਂ ਦਾ ਇਹ ਨਹੀਂ ਪਤਾ ਵੀ ਕਿਹਦੇ ਸਾਹਮਣੇ ਮੇਰੀ ਇਹ ਬੇਇੱਜ਼ਤੀ ਕਰ ਦੇਣ, ਕਿਉਂਕਿ ਮੈਂ ਉਹਨਾਂ ਨਾਲ ਬੈਠਾ ਖਾ ਪੀ ਰਿਹਾ ਹੋਊਂਗਾ ਜਾਂ ਕੋਈ ਗੱਲ, ਤੇ ਉਹਦੇ ਬੱਚੇ ਨੂੰ ਜਦੋਂ ਆਪਾਂ ਰੈਗੂਲਰ ਇਹ ਗੱਲਾਂ ਕਵਾਂਗੇ ਨਾ, ਫਿਰ ਉਹਦੇ ਮਨ ਦੇ ਵਿੱਚ ਇਸ ਤਰ੍ਹਾਂ ਦੀ ਗੱਲ ਬੈਠ ਜਾਂਦੀ ਵੀ ਹੋ ਸਕਦਾ ਕੱਲ੍ਹ ਨੂੰ ਡੈਡੀ ਮੈਨੂੰ ਮੇਰੇ ਦੋਸਤਾਂ ਦੇ ਸਾਹਮਣੇ ਇਹ ਗੱਲ ਕਹਦੇ, ਫਿਰ ਬੱਚਾ ਇਹ ਗੱਲਾਂ ਨੂੰ ਬਹੁਤ ਜ਼ਿਆਦਾ ਇਨਸਲਟ ਮੰਨਦਾ ਹੈ ਨਾ। ਤੀਸਰੀ ਗੱਲ, ਜਦੋਂ ਆਪਾਂ ਬੱਚੇ ਨੂੰ ਕਈ ਵਾਰੀ ਕੀ ਗੱਲ ਹੁੰਦੀ ਕਿ ਆਪਾਂ ਉਹਨੂੰ ਉਹਦੀ ਹੋਂਦ ਤੇ ਬਹੁਤ ਵੱਡਾ ਝਟਕਾ ਦਿੰਦੇ ਹਾਂ। ਜਿਵੇਂ ਮੰਨ ਲਓ ਕੋਈ ਗੱਲਬਾਤ ਹੋ ਗਈ, ਮੰਨ ਲਓ ਕੋਈ ਕੰਮ ਹੀ ਖਰਾਬ ਹੋ ਗਿਆ। ਦੇਖੋ, ਜਦੋਂ ਬੱਚਾ ਕੋਈ ਕੰਮ ਕਰਦਾ ਜਾਂ ਵੈਸੇ ਹੀ ਘਰੇ ਉਹ ਕੋਈ ਹਲਕਾ ਮੁਲਕਾ ਕੰਮ ਕਰ ਰਿਹਾ ਜਾਂ ਉਹ ਖੇਡ ਹੀ ਰਿਹਾ, ਦੇਖੋ ਗਲਤੀ ਕਿਸੇ ਤੋਂ ਵੀ ਹੋ ਸਕਦੀ ਹੈ, ਗਲਤ ਕੰਮ ਜਾਂ ਕੋਈ ਚੀਜ਼ ਦਾ ਵਿਗਾੜ ਕਿਸੇ ਤੋਂ ਵੀ ਹੋ ਸਕਦਾ। ਤੇ ਆਪਾਂ ਜੇ ਉਹਨੂੰ ਇਸ ਤਰ੍ਹਾਂ ਦੇ ਮਿਹਣੇ ਤਾਅਨੇ ਦੇਵਾਂਗੇ ਵੀ ਤੂੰ ਮਰ ਹੀ ਜਾ, ਇਦੂੰ ਤਾਂ ਨਾ ਹੀ ਜੰਮਦਾ, ਤੂੰ ਘਰੋਂ ਹੀ ਨਿਕਲ ਜਾ, ਤੇਰੇ ਨਾਲ ਤਾਂ ਪਸ਼ੂ ਹੀ ਚੰਗੇ ਆ, ਇਹ ਗੱਲਾਂ ਬੱਚੇ ਲਈ ਫਿਰ ਸ਼ੋਭਾ ਨਹੀਂ ਦਿੰਦੀਆਂ। ਇਹ ਗੱਲਾਂ ਉਹਨੂੰ ਬਹੁਤ ਜ਼ਿਆਦਾ ਠੇਸ ਪਹੁੰਚਾਉਂਦੀਆਂ ਤੇ ਉਹ ਆਪਣੀ ਸਥਿਤੀ ਤੋਂ ਥੱਲੇ ਡਾਊਨ ਹੋ ਜਾਂਦਾ। ਆਪਾਂ ਨੂੰ ਇਸ ਤਰ੍ਹਾਂ ਨਹੀਂ, ਜੇ ਉਹਨਾਂ ਨੇ ਕੋਈ ਕੰਮ ਖਰਾਬ ਹੀ ਕਰ ਦਿੱਤਾ ਨਾ, ਤੇ ਆਪਾਂ ਉਹਨੂੰ ਇਹ ਨਹੀਂ ਕਹਿਣਾ ਕਿ ਬੱਚੇ ਤੂੰ ਇਹ ਖਰਾਬ ਕਿਉਂ ਕੀਤਾ। ਉਹਨੂੰ ਇਹ ਕਹਿਣਾ ਹਾਂ ਵੀ ਚੱਲ ਕੋਈ ਗੱਲ ਨਹੀਂ, ਜੇ ਖਰਾਬ ਹੋ ਗਿਆ ਤੂੰ ਇਹ ਸੋਚੋ ਵੀ ਇਹਨੂੰ ਆਪਾਂ ਇਸ ਤੋਂ ਵਧੀਆ ਕਿਵੇਂ ਕਰ ਸਕਦੇ ਹਾਂ। ਇਹ ਨਹੀਂ ਪੁੱਛਣਾ ਵੀ ਤੂੰ ਖਰਾਬ ਕਿਉਂ ਕੀਤਾ, ਇਹ ਕਹਿਣਾ ਵੀ ਜੇ ਖਰਾਬ ਹੋ ਗਿਆ ਕੋਈ, ਇਹਨੂੰ ਆਪਾਂ ਬਣਾ ਕਿਵੇਂ ਸਕਦੇ ਹਾਂ, ਮੁੜ ਉਸ ਸਥਿਤੀ 'ਚ ਕਿਵੇਂ ਲਿਆ ਸਕਦੇ ਹਾਂ ਜਾਂ ਇਸ ਤੋਂ ਵੀ ਬੈਸਟ ਕਿਵੇਂ ਬਣਾ ਸਕਦੇ ਹਾਂ। ਜਾਣੀ ਆਪਣੇ ਬੋਲਣ ਦੇ ਤਰੀਕੇ ਨੂੰ ਇਸ ਤਰ੍ਹਾਂ ਲੈ ਕੇ ਆਉਣਾ, ਉਹਨੂੰ ਇਸ ਤਰ੍ਹਾਂ ਠੇਸ ਨਹੀਂ ਪਹੁੰਚਾਉਣੀ ਕਿ ਬੱਚਾ ਆਪਣੀ ਜਗ੍ਹਾ ਤੋਂ ਹਿੱਲ ਜੇ, ਹੈ ਨਾ, ਵੀ ਉਹ ਤੁਹਾਡੇ ਪ੍ਰਤੀ ਉਹਦੇ ਮਨ ਦੇ ਵਿੱਚ ਕ੍ਰੋਧ, ਕਿਉਂਕਿ ਬੱਚੇ ਆ ਨਾ ਜਿਹੜੇ ਬੱਚੇ ਜਦੋਂ ਛੋਟੇ ਬੱਚੇ ਹੁੰਦੇ ਆ ਤੇ ਉਹ ਜਦੋਂ ਆਪਾਂ ਉਹਨਾਂ ਨੂੰ, ਚਾਹੇ ਆਪਾਂ ਉਹਨਾਂ ਦੇ ਜੀਵਨ ਦੇ ਸੁਧਾਰਨ ਦੀ ਗੱਲ ਹੀ ਕਰ ਰਹੇ ਹਾਂ, ਐਕਚੁਅਲੀ ਬੰਦਾ ਉਹਨੂੰ ਮਾਂ ਪਿਓ, ਉਹਦੇ ਜਿਹੜੇ ਮਾਪੇ ਆ, ਪੇਰੈਂਟਸ ਆ, ਉਹ ਟੋਕਦੇ ਕਿਦੋਂ ਆ? ਟੋਕਦੇ ਤਾਂ ਤਾਂ ਹੀ ਆ ਨਾ ਵੀ ਉਹ ਸਹੀ ਰਸਤੇ ਤੇ ਆ ਜੇ। ਪਰ ਬੱਚਾ ਉਹ ਚੀਜ਼ਾਂ ਨੂੰ ਬਹੁਤ ਗਲਤ ਸਮਝਦਾ। ਉਹ ਕਹਿੰਦਾ ਇਹ ਮੈਨੂੰ ਹਰ ਟਾਈਮ ਹੀ ਟੋਕਦੇ ਰਹਿੰਦੇ ਆ, ਹਰ ਟਾਈਮ ਹੀ ਕਹਿੰਦੇ ਰਹਿੰਦੇ ਮਾੜਾ, ਇਹਨੂੰ ਇਹ ਕੰਮ ਨਹੀਂ ਆਉਂਦਾ। ਇਹ ਗੱਲਾਂ ਫਿਰ ਬਹੁਤ ਜ਼ਿਆਦਾ ਉਹਨੂੰ ਠੇਸ। ਅੱਛਾ, ਹੋਰ ਚੌਥੀ ਗੱਲ ਕੀ ਆ ਕਿ ਕਈ ਵਾਰੀ ਆਪਾਂ ਬੱਚੇ ਦੀ ਨਾ ਤੁਲਨਾ ਕਰਦੇ ਹਾਂ ਕਿਸੇ ਨਾਲ ਵੀ ਫਲਾਨੇ ਦਾ ਮੁੰਡਾ ਤਾਂ ਯਾਰ ਆਹ ਚੀਜ਼ ਕਰ ਗਿਆ, ਫਲਾਨੇ ਦਾ ਮੁੰਡਾ ਤਾਂ ਫਲਾਨੀ ਨੌਕਰੀ ਤੇ ਲੱਗ ਗਿਆ, ਫਲਾਨੇ ਦਾ ਮੁੰਡਾ ਤਾਂ ਇੰਨੀ ਪੜ੍ਹਾਈ ਕਰ ਗਿਆ, ਤੂੰ ਤਾਂ ਉਦਾਂ ਦਾ ਉਦਾਂ ਹੀ ਰਹਿ ਗਿਆ, ਤੂੰ ਤਾਂ ਨਿਕੰਮਾ ਹੀ ਆ, ਤੇ ਇੱਥੇ ਤਾਂ ਕੋਈ ਕੰਮ ਹੋਣਾ ਹੀ ਨਹੀਂ, ਤੂੰ ਤਾਂ ਆਪਣੀ ਜ਼ਿੰਦਗੀ 'ਚ ਕਦੇ ਸਫਲ ਹੀ ਨਹੀਂ ਹੋ ਸਕਦਾ। ਬੱਚੇ ਦੀ ਕਦੇ ਵੀ ਕਿਸੇ ਨਾਲ ਤੁਲਨਾ ਨਾ ਕਰੋ। ਉਹਨੂੰ ਇਹ ਕਹੋ, ਜੇ ਕਿਤੇ ਨੰਬਰ ਘੱਟ ਵੀ ਆਏ ਆ, ਵੈਸੇ ਤਾਂ ਚਲੋ ਆਪਾਂ ਕਹਿੰਦੇ ਬੱਚਿਆਂ ਨੂੰ ਪੜ੍ਹਾਉਣਾ, ਆਪਾਂ ਸਾਰਿਆਂ ਨੇ ਪੜ੍ਹਾਉਣਾ ਬੱਚਿਆਂ ਨੂੰ, ਨਿਗਾਹ ਵੀ ਰੱਖਣੀ ਵੀ ਚਾਹੀਦੀ ਆ। ਮੈਂ ਇਹ ਨਹੀਂ ਕਹਿੰਦਾ ਕਿ ਡਾਂਟਣਾ ਨਹੀਂ ਹੈ ਬੱਚਿਆਂ ਨੂੰ, ਡਾਂਟਣਾ ਵੀ ਹੈ, ਬੱਚਿਆਂ ਨੂੰ ਡਾਂਟਣਾ ਹੈ, ਪਰ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਰੈਗੂਲਰ ਹੀ ਇੱਕ ਚੀਜ਼ ਨੂੰ ਵਰਤੋ। ਰੈਗੂਲਰ ਇਹ ਸ਼ਬਦਾਂ ਨੂੰ ਤੁਸੀਂ ਯੂਜ਼ ਨਾ ਕਰੋ, ਕਿਉਂਕਿ ਬੱਚੇ ਦੇ ਜਿਹੜੇ ਉਹਦੇ ਵੀ ਬੁੱਧ ਤੇ ਤੇ ਉਹਦੇ ਦਿਮਾਗ ਤੇ ਬਹੁਤ ਜ਼ਿਆਦਾ ਟੈਨਸ਼ਨ ਬਣਦੇ ਆ। ਉਹ ਕ੍ਰੋਧ ਚ ਆਉਂਦਾ, ਕ੍ਰੋਧ ਚ ਕਰਕੇ ਉਹ ਆਪਣੇ ਤੋਂ ਉਹਦਾ ਭਰੋਸਾ ਟੁੱਟ ਜਾਂਦਾ, ਉਹਦਾ ਵਿਸ਼ਵਾਸ ਟੁੱਟ ਜਾਂਦਾ ਤੇ ਉਹ ਬੁੱਧੀਜੀਵੀ ਤੋਂ ਥੱਲੇ ਚਲਿਆ ਜਾਂਦਾ। ਜਿਹੜੀ ਉਹਦੀ ਬੁੱਧ ਆ ਨਾ, ਉਹ ਬਹੁਤ ਡਾਊਨ ਚ ਚਲੀ ਜਾਂਦੀ। ਉਹ ਸੋਚਦਾ ਵੀ ਸ਼ਾਇਦ ਮੈਨੂੰ ਜਾਣਬੁੱਝ ਕੇ ਇਸ ਤਰ੍ਹਾਂ ਇਹ ਗੱਲਾਂ ਕਹਿ ਰਹੇ, ਠੀਕ ਹੈ। ਇਹ ਰੈਗੂਲਰ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਦੂਸਰੀ ਗੱਲ, ਕਈ ਵਾਰੀ ਆਪਾਂ ਬੱਚੇ ਨਾਲ ਮਤਲਬ ਉਹਦੇ ਨਾਲ ਵਾਅਦੇ ਕਰ ਲੈਂਦੇ ਆ ਵੀ ਤੂੰ ਯਾਰ 10ਵੀਂ ਕਲਾਸ 'ਚ ਇੰਨੇ ਨੰਬਰ ਲੈ ਜਾ, ਜਾਂ ਤੂੰ 9ਵੀਂ ਕਲਾਸ 'ਚ ਮੈਂ ਤੈਨੂੰ ਇਸ ਤਰ੍ਹਾਂ ਦਾ, ਅੱਜ ਦੇ ਯੁੱਗ ਦੀ ਗੱਲ ਕਰੀਏ ਵੀ ਮੈਂ ਤੈਨੂੰ ਐਪਲ ਫੋਨ ਲੈ ਕੇ ਦਊਂਗਾ, ਤੇ ਆਪਾਂ ਫਿਰ ਉਹ ਲੈ ਕੇ ਨਾ ਦੇਈਏ, ਉਹਦੇ ਨਾਲ ਵੀ ਬੱਚੇ ਦਾ ਭਰੋਸਾ ਟੁੱਟਦਾ।
ਕਲੀਅਰ ਗੱਲ ਕਰੋ ਬੱਚੇ ਨਾਲ, ਸੱਚ ਦੱਸੋ, ਉਹਨੂੰ ਸਿੱਧੀ ਗੱਲ ਦੱਸੋ, ਦੇਖ ਬੇਟਾ, ਆਪਣੇ 'ਚ ਇੰਨੀ ਕੁ ਪਹੁੰਚ ਆ, ਮੈਂ ਤੈਨੂੰ ਆਹ ਚੀਜ਼ ਖਰੀਦ ਕੇ ਦੇ ਸਕਦਾ, ਜੇ ਤੂੰ ਕਹੇ ਵੀ ਆਹ ਚੀਜ਼ ਖਰੀਦਣੀ ਆ, ਵੀ ਮੇਰੇ ਉੱਥੋਂ ਤੱਕ ਪਹੁੰਚ ਨਹੀਂ। ਕਹਿਣ ਦਾ ਭਾਵ ਬੱਚੇ ਨੂੰ ਲਾਰਾ ਨਾ ਲਾਓ। ਜੇ ਤੁਸੀਂ ਬੱਚੇ ਨੂੰ ਲਾਰਾ ਲਾਓਗੇ, ਉਹਨੇ ਆਪਦਾ ਵਾਅਦਾ ਕੀਤਾ ਪੂਰਾ ਕਰਤਾ, ਪੜ੍ਹਾਈ 'ਚ ਵਧੀਆ ਨੰਬਰ ਲੈ ਲਏ, ਤੇ ਤੁਸੀਂ ਉਹ ਵਾਅਦਾ ਪੂਰਾ ਨਾ ਕੀਤਾ, ਤੁਹਾਡੇ ਦੋਨਾਂ ਦੇ ਵਿੱਚ ਕੀ ਹੋਊਗਾ? ਵਿਸ਼ਵਾਸ, ਭਰੋਸਾ ਟੁੱਟ ਜਾਏਗਾ। ਫਿਰ ਉਹਦੇ ਮਨ 'ਚ ਇਹੀ ਹੋਊਗਾ ਵੀ ਆਈ ਵਾਰੇ ਲਾਰੇ ਲਾਉਂਦੇ ਆ। ਅੱਜ ਇਹ ਮੈਂ ਕੁਛ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀ। ਬਸ ਵੈਸੇ ਅਸੀਂ ਅੱਜ ਸਾਰੇ ਦਿਨ ਤੋਂ ਹੀ ਬਿਜੀ ਸੀ, ਫਿਰ ਵੀ ਮੈਂ ਚਲੋ ਅਸੀਂ ਜਾ ਰਹੇ ਸੀ, ਫਿਰ ਮੇਰੇ ਮਨ 'ਚ ਇਸ ਤਰ੍ਹਾਂ ਆਇਆ, ਮੈਂ ਕਿਹਾ ਚਲੋ ਇੱਕ ਵੀਡੀਓ ਬਣਾ ਦਿੰਦੇ ਆ। ਤੇ ਮੈਂ ਤੁਹਾਡੇ ਤੇ ਬੜੀ ਇੱਕ ਉਮੀਦ ਕਰਦਾ ਤੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ